ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਇੱਕ ਜਾਪ ਦੀ ਗੱਲ ਕਰਾਂਗੇ, ਇੱਕ ਬਾਣੀ ਦਾ ਜਾਪ ਜਿਸ ਨੂੰ ਕਰਕੇ ਤੁਸੀਂ ਆਪਣੇ ਜੀਵਨ ਵਿੱਚ ਲੱਖਾਂ ਰੁਪਏ ਕਮਾ ਸਕਦੇ ਹੋ, ਪੈਸੇ ਕਮਾ ਸਕਦੇ ਹੋ, ਪਰ ਉਹ ਸਾਰੇ ਪੈਸੇ ਇਮਾਨਦਾਰੀ ਦੇ ਹੋਣਗੇ, ਤੁਹਾਡੇ ਕਿਸੇ ਵੀ ਧੋਖਾਧੜੀ ਨਾਲ ਰਿਲੇਟਡ ਨਹੀਂ ਹੋਣਗੇ। ਤਾਂ ਅਸੀਂ ਇਸ ਦੇ ਬਾਰੇ ਵਿੱਚ ਹੀ ਅੱਜ ਗੱਲ ਕਰਾਂਗੇ ਕਿ ਕਿਹੜਾ ਇੱਕ ਐਸਾ ਜਾਪ ਹੈ ਜਿਸ ਨੂੰ ਜੇਕਰ ਤੁਸੀਂ ਆਪਣੇ ਰੋਜ਼ਾਨਾ ਜੀਵਨ ਵਿੱਚ ਕਰਦੇ ਹੋ ਤਾਂ ਤੁਹਾਡੀ ਵਾਹਿਗੁਰੂ ਪਰਮਾਤਮਾ ਭਰਪੂਰ ਝੋਲੀ ਭਰਦੇ ਨੇ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਜੀਵਨ ਦਾ ਬਹੁਤ ਹੀ ਕੀਮਤੀ ਸਮਾਂ ਸਾਨੂੰ ਸਿੱਖਾਂ ਨੂੰ ਦੇ ਕੇ ਸਾਨੂੰ ਜੀਵਨ ਦੇ ਬਹੁਤ ਸਾਰੇ ਪਹਿਲੂਆਂ ਤੇ ਬਹੁਤ ਕੁਝ ਸਿਖਾਇਆ ਹੈ, ਜਿਸ ਨੂੰ ਕਿ ਸਿੱਖਣਾ ਸਾਡਾ ਵੀ ਅਧਿਕਾਰ ਹੈ, ਸਾਡਾ ਆਪਣਾ ਫਰਜ਼ ਹੈ। ਜੇਕਰ ਅਸੀਂ ਸਿੱਖ ਹੋਣ ਦੇ ਨਾਤੇ ਆਪਣੇ ਗੁਰੂ ਸਾਹਿਬਾਨਾਂ ਵੱਲੋਂ ਦਿੱਤੀਆਂ ਗਈਆਂ ਸਿੱਖਿਆਵਾਂ ਨੂੰ ਅਪਣਾ ਹੀ ਨਾ ਸਕੇ ਤਾਂ ਅਸੀਂ ਫਿਰ ਗੁਰੂ ਦੇ ਸਿੱਖ ਕਿਵੇਂ ਕਹਿਲਾ ਸਕਦੇ ਹਾਂ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਡੇ ਲਈ, ਆਪਣੇ ਸਿੱਖਾਂ ਲਈ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ। ਕੀ ਅਸੀਂ ਵੀ ਉਹਨਾਂ ਦੇ ਜੀਵਨ ਦੀਆਂ ਕੁਰਬਾਨੀਆਂ ਨੂੰ ਯਾਦ ਰੱਖਦੇ ਹਾਂ? ਕੀ ਅਸੀਂ ਵੀ ਉਹਨਾਂ ਦੇ ਦਿੱਤੀਆਂ ਹੋਈਆਂ ਕੁਰਬਾਨੀਆਂ ਤੋਂ ਕੁਝ ਸਿੱਖਦੇ ਹਾਂ? ਅਸੀਂ ਵੀ ਗੁਰੂ ਵਾਲੇ ਬਣਦੇ ਹਾਂ। ਗੁਰੂ ਵਾਲੇ ਬਣਨ ਲਈ ਸਾਨੂੰ ਜ਼ਿਆਦਾ ਕੋਸ਼ਿਸ਼ ਤਾਂ ਨਹੀਂ ਕਰਨੀ ਪੈਂਦੀ, ਪਰ ਸਾਡਾ ਜੋ ਮਨ ਹੈ ਉਹ ਬਹੁਤ ਹੀ ਸ਼ੈਤਾਨ ਹੈ। ਸਾਡਾ ਮਨ ਇੰਨਾ ਜ਼ਿਆਦਾ ਚੰਚਲ ਅਤੇ ਸ਼ੈਤਾਨ ਹੈ ਕਿ ਉਹ ਸਿੱਧੇ ਕੰਮਾਂ ਵੱਲ ਘੱਟ ਜਾਂਦਾ ਹੈ ਅਤੇ ਗਲਤ ਕੰਮਾਂ ਵੱਲ ਜ਼ਿਆਦਾ ਜਾਂਦਾ ਹੈ। ਤਾਂ ਚਲੋ ਗੱਲ ਕਰਦੇ ਹਾਂ ਇੱਥੇ ਅੱਜ ਦੇ ਵੀਡੀਓ ਦੀ ਕਿ ਅੱਜ ਅਸੀਂ ਇੱਕ ਜਾਪ ਦੀ ਗੱਲ ਕਰਾਂਗੇ। ਬਾਣੀ ਦਾ ਜਾਪ ਹੈ ਜਿਸ ਨੂੰ ਜੇਕਰ ਤੁਸੀਂ ਕਰਦੇ ਹੋ ਤਾਂ ਤੁਹਾਡੀ ਹਰ ਇੱਕ ਮਨੋ ਇੱਛਾ ਪੂਰੀ ਹੁੰਦੀ ਹੈ। ਤਾਂ ਉਹ ਜਾਪ ਤੁਸੀਂ ਕਿਸ ਬਾਣੀ ਦਾ ਕਰਨਾ ਹੈ? ਚੌਪਈ ਸਾਹਿਬ ਦਾ। ਚੌਪਈ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਦਿੱਤੀ ਹੋਈ ਸਾਨੂੰ ਇੱਕ ਬਹੁਤ ਹੀ ਪਿਆਰੀ ਦਾਤ ਹੈ। ਇਸ ਬਾਣੀ ਵਿੱਚ ਬਹੁਤ ਹੀ ਪਿਆਰੀਆਂ ਤੁਕਾਂ ਲਿਖੀਆਂ ਹੋਈਆਂ ਹਨ, ਜਿਨ੍ਹਾਂ ਨੂੰ ਕਿ ਸਾਨੂੰ ਸਮਝਣਾ ਜ਼ਰੂਰੀ ਹੈ ਅਤੇ ਇਹਨਾਂ ਤੁਕਾਂ ਨੂੰ ਸਮਝਣ ਲਈ ਅਤੇ ਇਸ ਤੋਂ ਸਿੱਖਿਆ ਲੈਣ ਲਈ ਸਾਨੂੰ ਇਸ ਬਾਣੀ ਦਾ ਜਾਪ ਕਰਨਾ ਹੋਏਗਾ। ਜੇਕਰ ਤੁਸੀਂ ਚੌਪਈ ਸਾਹਿਬ ਦਾ ਜਾਪ ਦਿਨ ਵਿੱਚ ਜਿੰਨਾ ਹੋ ਸਕੇ ਓਨਾ ਹੀ ਕਰ ਸਕਦੇ ਹੋ। ਮੈਂ ਇਹ ਨਹੀਂ ਤੁਹਾਨੂੰ ਕਵਾਂਗੀ ਕਿ ਇੱਕ ਦਿਨ ਵਿੱਚ ਇਸ ਜਾਪ ਨੂੰ ਤੁਸੀਂ ਤੀਹ ਵਾਰ ਕਰਨਾ ਹੈ ਜਾਂ ਚਾਲੀ ਵਾਰ ਕਰਨਾ ਹੈ ਜਾਂ ਫਿਰ ਇੱਕ ਸੌ ਪੰਜ ਵਾਰ ਕਰਨਾ ਹੈ, ਕਿਉਂਕਿ ਜੇਕਰ ਅਸੀਂ ਇੱਥੇ ਤੁਹਾਨੂੰ ਕਹਿ ਦਈਏ ਕਿ ਅਸੀਂ ਚੌਪਈ ਸਾਹਿਬ ਦਾ ਪਾਠ ਦਿਨ ਵਿੱਚ ਇੱਕ ਸੌ ਪੰਜ ਵਾਰ ਕਰਨਾ ਹੈ, ਜੋ ਕਿ ਅਸੀਂ ਕਰ ਵੀ ਸਕਦੇ ਹਾਂ, ਬਹੁਤ ਸਾਰੇ ਸਿੱਖ ਕਰਦੇ ਵੀ ਨੇ। ਚੌਪਈ ਸਾਹਿਬ ਦਾ ਪਾਠ ਪੰਜ ਕੁ ਮਿੰਟ ਦਾ ਪਾਠ ਹੈ, ਜਿਸ ਨੂੰ ਕਿ ਤੁਸੀਂ ਆਰਾਮ ਨਾਲ, ਆਸਾਨੀ ਨਾਲ ਕਰ ਸਕਦੇ ਹੋ।
ਪਰ ਅਸੀਂ ਗੱਲ ਕਰਾਂਗੇ ਕਿ ਅਸੀਂ ਕਿੰਨੀ ਵਾਰ ਕਰਨਾ ਹੈ, ਇਹ ਤਾਂ ਨਹੀਂ ਕਵਾਂਗੇ, ਬਟ ਜਿੰਨੀ ਜ਼ਿਆਦਾ ਹੋ ਸਕੇ ਤੁਸੀਂ ਦਿਨ ਵਿੱਚ ਇਸ ਬਾਣੀ ਦਾ ਜਾਪ ਕਰ ਸਕਦੇ ਹੋ। ਅੰਮ੍ਰਿਤ ਵੇਲੇ ਉੱਠ ਕੇ ਕੋਸ਼ਿਸ਼ ਕਰੋ ਕਿ ਤੁਸੀਂ ਆਪਣਾ ਅੱਧਾ ਘੰਟਾ ਚੌਪਈ ਸਾਹਿਬ ਦੀ ਬਾਣੀ ਦੇ ਜਾਪ ਵਿੱਚ ਲਗਾ ਦਿਓ। ਉਸ ਤੋਂ ਬਾਅਦ ਦਿਨ ਭਰ ਦੇ ਕੰਮ ਕਾਰਜ ਕਰਦੇ ਵੇਲੇ ਵੀ ਤੁਸੀਂ ਚੌਪਈ ਸਾਹਿਬ ਦੀ ਬਾਣੀ ਦਾ ਜਾਪ ਕਰ ਸਕਦੇ ਹੋ ਅਤੇ ਸੌਣ ਤੋਂ ਪਹਿਲਾਂ ਵੀ ਤੁਸੀਂ ਚੌਪਈ ਸਾਹਿਬ ਦਾ ਪਾਠ ਇੱਕ ਅਵਸਥਾ ਵਿੱਚ ਬੈਠ ਕੇ ਕਰ ਸਕਦੇ ਹੋ। ਜਿਨ੍ਹਾਂ ਨੂੰ ਵੀ ਚੌਪਈ ਸਾਹਿਬ ਦਾ ਪਾਠ ਬਿਨਾਂ ਗੁਟਕਾ ਸਾਹਿਬ ਦੇਖੇ ਨਹੀਂ ਆਉਂਦਾ, ਤਾਂ ਇੱਥੇ ਚਿੰਤਾ ਕਰਨ ਦੀ ਵੀ ਕੋਈ ਗੱਲ ਨਹੀਂ। ਤੁਸੀਂ ਇੱਕ ਹਫ਼ਤਾ ਜਾਂ ਦੋ ਹਫ਼ਤਾ ਸਵੇਰੇ ਅਤੇ ਸ਼ਾਮ ਨੂੰ ਗੁਟਕਾ ਸਾਹਿਬ ਤੋਂ ਚੌਪਈ ਸਾਹਿਬ ਦਾ ਪਾਠ ਪੜ੍ਹਨਾ ਹੈ। ਜਿੰਨੀ ਵਾਰ ਹੋ ਸਕੇ ਓਨੀ ਵਾਰ ਪੜ੍ਹਨਾ ਹੈ, ਇੱਕ ਤੋਂ ਜ਼ਿਆਦਾ ਵਾਰ ਪੜ੍ਹਨਾ ਹੈ। ਤਾਂ ਤੁਸੀਂ ਦੇਖੋਗੇ ਕਿ ਇੱਕ ਜਾਂ ਦੋ ਹਫ਼ਤੇ ਬਾਅਦ ਇਹ ਬਾਣੀ ਤੁਹਾਡੇ ਮੂੰਹ ਉੱਪਰ ਆਪਣੇ ਆਪ ਹੀ ਚੜ੍ਹ ਜਾਏਗੀ। ਤੁਸੀਂ ਇਸ ਨੂੰ ਬਹੁਤ ਹੀ ਆਸਾਨੀ ਨਾਲ ਅਤੇ ਜਲਦੀ ਹੀ ਯਾਦ ਕਰ ਸਕਦੇ ਹੋ। ਚੌਪਈ ਸਾਹਿਬ ਵਿੱਚ ਲਿਖਿਆ ਹੋਇਆ ਹੈ, ਹਮਰੀ ਕਰੋ ਹਾਥ ਦੇ ਰੱਛਾ, ਕਿ ਹੇ ਪਰਮਾਤਮਾ, ਹੇ ਵਾਹਿਗੁਰੂ, ਆਪਣਾ ਹੱਥ ਦੇ ਕੇ ਮੇਰੀ ਰੱਖਿਆ ਕਰੋ। ਪੂਰਨ ਹੋਏ ਚਿੱਤ ਕੀ ਇੱਛਾ, ਮੇਰੇ ਚਿੱਤ ਦੀ ਹਰ ਇੱਛਾ ਨੂੰ ਪੂਰੀ ਕਰੋ, ਚਾਹੇ ਉਹ ਮੇਰੇ ਕੰਮਕਾਰ ਬਾਰੇ ਹੋਵੇ, ਚਾਹੇ ਮੇਰੇ ਕੋਲੋਂ ਪੈਸੇ ਦੀ ਗੱਲ ਹੋਵੇ। ਪਰ ਸੰਗਤ ਜੀ, ਇੱਥੇ ਪੈਸਾ ਕੋਈ ਬੇਈਮਾਨੀ ਦਾ ਪੈਸਾ ਨਹੀਂ ਹੋਏਗਾ, ਤੁਹਾਡੀ ਇਮਾਨਦਾਰੀ ਦਾ ਹੋਏਗਾ, ਤੁਹਾਡੀ ਮਿਹਨਤ ਦਾ ਹੋਏਗਾ। ਤਾਂ ਤੁਸੀਂ ਇਸ ਬਾਣੀ ਨੂੰ ਪੜ੍ਹਨ ਤੋਂ ਬਾਅਦ ਅਰਦਾਸ ਇਹੀ ਕਰਨੀ ਹੈ ਕਿ ਹੇ ਸੱਚੇ ਪਾਤਸ਼ਾਹ, ਮੈਨੂੰ ਐਨੇ ਜੋਗਾ ਕਰ ਦਿਓ ਕਿ ਮੈਂ ਕੜੀ ਮਿਹਨਤ ਕਰਾਂ ਅਤੇ ਮੈਨੂੰ ਇਵੇਂ ਦਾ ਰਸਤਾ ਦਿਖਾ ਦਿਓ ਕਿ ਮੈਂ ਉਸ ਉੱਪਰ ਚੱਲ ਸਕਾਂ ਅਤੇ ਆਪਣੀ ਮਿਹਨਤ ਦੀ ਕਮਾਈ ਵਿੱਚ ਵਾਧਾ ਪਾ ਸਕਾਂ। ਸਭ ਬੈਰਨ ਕੋ ਆਜ ਸੰਘਰੀਜੈ। ਇੱਥੇ ਗੁਰੂ ਗੋਬਿੰਦ ਸਿੰਘ ਜੀ ਸਾਨੂੰ ਇਹ ਵੀ ਸਿਖਾਉਂਦੇ ਨੇ ਕਿ ਜੇਕਰ ਅਸੀਂ ਇਸ ਬਾਣੀ ਦਾ ਪਾਠ ਕਰਦੇ ਹਾਂ ਤਾਂ ਸਾਨੂੰ ਵੈਰੀਆਂ ਤੋਂ ਵੀ ਛੁਟਕਾਰਾ ਮਿਲਦਾ ਹੈ। ਜੋ ਲੋਕ ਸਾਨੂੰ ਪਿੱਛੇ ਖਿੱਚਣ ਨੂੰ ਫਿਰਦੇ ਨੇ, ਜੋ ਲੋਕ ਸਾਡਾ ਨੁਕਸਾਨ ਕਰਨਾ ਚਾਹੁੰਦੇ ਨੇ ਜਾਂ ਫਿਰ ਸਾਡੇ ਬਾਰੇ ਗਲਤ ਬੁਰਾ ਸੋਚਦੇ ਨੇ, ਉਹਨਾਂ ਤੋਂ ਵੀ ਸਾਨੂੰ ਛੁਟਕਾਰਾ ਮਿਲਦਾ ਹੈ। ਅਤੇ ਇੱਥੇ ਸਾਨੂੰ ਉਹਨਾਂ ਤੋਂ ਛੁਟਕਾਰਾ ਅਤੇ ਚਿੰਤਾ ਮੁਕਤ ਹੋਣ ਦੀ ਕੋਈ ਵੀ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ। ਬਸ ਤੁਸੀਂ ਸੰਗਤ ਜੀ ਚੌਪਈ ਸਾਹਿਬ ਦਾ ਪਾਠ ਦਿਨ ਵਿੱਚ ਜਿੰਨੀ ਵਾਰ ਹੋ ਸਕੇ ਓਨੀ ਵਾਰ ਹੀ ਕਰਨਾ ਹੈ। ਇੱਕ ਵਾਰ ਤੁਸੀਂ ਇਹ ਪਾਠ ਲਗਾਤਾਰ ਇੱਕ ਹਫ਼ਤਾ ਕਰੋਗੇ ਤਾਂ ਤੁਹਾਡੇ ਆਪਣੇ ਆਪ ਹੀ ਮੂੰਹ ਤੇ ਇਹ ਪਾਠ ਚੜ੍ਹ ਜਾਏਗਾ। ਤੁਹਾਡੇ ਮੂੰਹ ਚੋਂ ਆਪਣੇ ਆਪ ਹੀ ਇਸ ਬਾਣੀ ਦੀਆਂ ਤੁਕਾਂ ਨਿਕਲਣਗੀਆਂ।
ਤਾਂ ਤੁਸੀਂ ਆਸਾਨੀ ਨਾਲ ਇਸ ਪਾਠ ਦੀ ਬਾਣੀ ਦੀ ਆਦਤ ਪਾ ਸਕਦੇ ਹੋ। ਤਾਂ ਇਸ ਬਾਣੀ ਨੂੰ ਪੜ੍ਹ ਕੇ ਤੁਸੀਂ ਇਹ ਗੱਲ ਜ਼ਰੂਰ ਦੇਖੋਗੇ ਕਿ ਜਿੰਨਾ ਤੁਸੀਂ ਆਪਣੀ ਜ਼ਿੰਦਗੀ ਵਿੱਚ ਇਸ ਬਾਣੀ ਨੂੰ ਰਸ ਵਾਂਗੂ ਘੋਲੋਗੇ, ਇਸ ਦਾ ਰਸ ਆਪਣੀ ਜ਼ਿੰਦਗੀ ਵਿੱਚ ਆਪਣੇ ਮਨ ਅੰਦਰ ਘੋਲੋਗੇ, ਸੱਚੇ ਪਾਤਸ਼ਾਹ ਜੀ ਪਰਮਾਤਮਾ ਵਾਹਿਗੁਰੂ ਤੁਹਾਡੀ ਓਨੀ ਹੀ ਨੇੜੇ ਹੋ ਕੇ ਸੁਣਦੇ ਨੇ ਤੇ ਤੁਹਾਡੀ ਕਮਾਈ ਵਿੱਚ ਬਰਕਤ ਵੀ ਪਾਉਂਦੇ ਨੇ। ਤਾਂ ਤੁਸੀਂ ਦੇਖੋਗੇ ਕਿ ਤੁਸੀਂ ਆਪਣੀ ਕਮਾਈ ਵਿੱਚ ਕਿਵੇਂ ਵਾਧਾ ਪਾ ਸਕਦੇ ਹੋ ਜਾਂ ਫਿਰ ਤੁਹਾਡੀ ਕਮਾਈ ਵਿੱਚ ਪਹਿਲਾਂ ਨਾਲੋਂ ਕਿੰਨਾ ਵਾਧਾ ਹੋ ਚੁੱਕਾ ਹੈ। ਚੌਪਈ ਸਾਹਿਬ ਕੇਵਲ ਤੁਹਾਡੀ ਕਮਾਈ ਵਿੱਚ ਹੀ ਵਾਧਾ ਨਹੀਂ ਪਾਉਂਦੇ, ਬਲਕਿ ਤੁਹਾਡੀ ਕਮਾਈ ਦੇ ਨਾਲ-ਨਾਲ ਤੁਹਾਨੂੰ ਸਰੀਰਕ ਰੋਗਾਂ ਤੋਂ ਵੀ ਬਚਾਉਂਦੀ ਹੈ। ਤੁਸੀਂ ਸਰੀਰਕ ਰੋਗਾਂ ਤੋਂ ਵੀ ਮੁਕਤ ਹੋ ਸਕਦੇ ਹੋ। ਸੰਗਤ ਜੀ, ਜੇਕਰ ਤੁਸੀਂ ਇਸ ਬਾਣੀ ਦਾ ਜਾਪ, ਚੌਪਈ ਸਾਹਿਬ ਦਾ ਜਾਪ ਆਪਣੇ ਡੇਲੀ ਦੇ ਜੀਵਨ ਵਿੱਚ ਅਪਣਾ ਲੈਂਦੇ ਹੋ, ਕਰਦੇ ਹੋ, ਤਾਂ ਤੁਹਾਨੂੰ ਇਸ ਚੌਪਈ ਸਾਹਿਬ ਦੇ ਪਾਠ ਦੀ ਪਾਵਰ ਦਾ ਪਤਾ ਜਲਦੀ ਹੀ ਚੱਲ ਜਾਏਗਾ। ਅਤੇ ਇੱਕ ਹੋਰ ਗੱਲ, ਚੌਪਈ ਸਾਹਿਬ ਦੀ ਬਾਣੀ ਇੱਕ ਅਜਿਹੀ ਬਾਣੀ ਹੈ ਕਿ ਜੇਕਰ ਜਿਸ ਨੂੰ ਜਿੰਨਾ ਹੀ ਦਿਨ ਵਿੱਚ ਅਸੀਂ ਵਾਰ-ਵਾਰ ਦੁਹਰਾਉਂਦੇ ਹਾਂ, ਉਸ ਦੀ ਪਾਵਰ ਸਾਨੂੰ ਓਨੀ ਹੀ ਜਲਦੀ ਮਿਲ ਜਾਂਦੀ ਹੈ, ਓਨੀ ਹੀ ਜਲਦੀ ਸਾਨੂੰ ਚੌਪਈ ਸਾਹਿਬ ਦੇ ਪਾਠ ਦਾ ਰਿਜ਼ਲਟ ਵੀ ਮਿਲ ਜਾਂਦਾ ਹੈ। ਇਸ ਲਈ ਸੰਗਤ ਜੀ, ਇੱਕ ਵਾਰ ਤੁਸੀਂ ਚੌਪਈ ਸਾਹਿਬ ਦੀ ਬਾਣੀ ਨੂੰ ਆਪਣੇ ਰੋਜ਼ ਦੇ ਰੋਜ਼ਾਨਾ ਜੀਵਨ ਵਿੱਚ ਡੇਲੀ ਆਪਣੇ ਦਿਨ ਵਿੱਚ ਜ਼ਰੂਰ ਕਰਨਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।